ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ On Air, ਮੈਂ ਹਾਂ ਰਵਿੰਦਰ ਸਿੰਘ ਬੱਦਨ। ਮੋਹਾਲੀ ਦੇ ਵਾਈ ਪੀ ਐਸ ਚੌਂਕ ਦੇ ਵਿੱਚ ਕੌਮੀ ਇਨਸਾਫ ਮੋਰਚਾ ਲੱਗਿਆ ਹੋਇਆ ਹੈ। ਦੋ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਹੈ, ਲਗਾਤਾਰ ਪ੍ਰਦਰਸ਼ਨ ਚੱਲ ਰਿਹਾ ਹੈ, ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕੀਤੀ ਜਾ ਰਹੀ ਹੈ। ਮੋਰਚੇ ਤੋਂ ਲੋਕ ਕਈ ਵਾਰ ਚੰਡੀਗੜ੍ਹ ਦੇ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰਦੇ ਨੇ, ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਡਾਂਗਾਂ ਨਾਲ ਜਾਂ ਪਾਣੀ ਦੀਆਂ ਬੁਛਾੜਾਂ ਨਾਲ ਮਾਰ ਕੇ ਰੋਕਿਆ ਜਾਂਦਾ ਹੈ, ਵਾਪਸ ਖਦੇੜਿਆ ਜਾਂਦਾ ਹੈ। ਤੇ ਇਸੇ ਤੇ ਚੱਲਦਿਆਂ ਹੋਇਆਂ ਹੁਣ ਪੰਜਾਬ ਦੇ ਵਿੱਚ ਇੱਕ ਮਹਾ ਪੰਚਾਇਤ ਹੋਣ ਜਾ ਰਹੀ ਹੈ। ਅੱਜ ਮੋਹਾਲੀ ਦੇ ਵਾਈ ਪੀ ਐਸ ਚੌਂਕ ਦੇ ਵਿੱਚ ਇੱਕ ਮਹਾ ਪੰਚਾਇਤ ਹੈ ਕੌਮੀ ਇਨਸਾਫ ਮੋਰਚੇ ਵਾਲੀ ਥਾਂ ਤੇ, ਜਿੱਥੇ ਵੱਖ-ਵੱਖ ਜਥੇਬੰਦੀਆਂ ਇਕੱਠੀਆਂ ਹੋ ਰਹੀਆਂ ਨੇ। ਮਹਾ ਪੰਚਾਇਤ ਦੇ ਵਿੱਚ ਹਰ ਤਮਾਮ ਮੁੱਦੇ ਚੁੱਕੇ ਜਾਣਗੇ, ਚਾਹੇ ਤਾਂ ਗੱਲ ਬੰਦੀ ਸਿੰਘਾਂ ਦੀ ਹੋਵੇ ਜਾਂ ਫਿਰ ਟਾਵਰ ਤੇ ਚੜ੍ਹੇ ਹੋਏ ਸਿੰਘ ਦੀ ਹੋਵੇ ਜਾਂ ਫਿਰ ਜਗਜੀਤ ਸਿੰਘ ਡੱਲੇਵਾਲ ਤੇ ਜਾਂ ਫਿਰ ਕੱਲ੍ਹ ਨੂੰ ਨਿਕਲਣ ਵਾਲੇ ਵੱਡੇ ਟਰੈਕਟਰ ਮਾਰਚ ਦੀ ਗੱਲ ਕਿਉਂ ਨਾ ਹੋਵੇ, ਹਰ ਇੱਕ ਮੁੱਦਾ ਇਸ ਮਹਾਪੰਚਾਇਤ ਦੇ ਵਿੱਚ ਚੁੱਕਿਆ ਜਾਵੇਗਾ। ਭਾਰੀ ਪੁਲਿਸ ਫੋਰਸ ਤਾਇਨਾਤ ਕਰ ਦਿੱਤੀ ਗਈ ਹੈ। ਮੌਕੇ ਤੇ ਵੱਡੇ ਪੁਲਿਸ ਅਫਸਰ ਵੀ ਪਹੁੰਚੇ ਹੋਏ ਨੇ ਤਾਂ ਜੋ ਕਿਤੇ ਲੋਕ ਦੁਬਾਰਾ ਤੋਂ ਚੰਡੀਗੜ੍ਹ ਵਾਲੇ ਪਾਸੇ ਕੂਚ ਕਰਨ ਦੀ ਕੋਸ਼ਿਸ਼ ਕਰਦੇ ਨੇ ਤਾਂ ਉਹਨਾਂ ਨੂੰ ਪਹਿਲਾਂ ਵਾਂਗ ਹੀ ਰੋਕਿਆ ਜਾਵੇ, ਜਿਵੇਂ ਅੱਗੇ ਬੈਰੀਕੇਡ ਵੱਡੇ ਲਗਾਏ ਜਾਂਦੇ ਸੀ। ਇੱਕ ਵਾਰ ਤਾਂ ਪਹਿਲਾਂ ਇੱਕ ਅਜਿਹੀ ਤਸਵੀਰਾਂ ਵੀ ਸਾਹਮਣੇ ਆਈਆਂ ਸੀ ਕਿ ਵੱਡੇ ਟਰੈਕਟਰ ਵੀ ਮੋਡੀਫਾਈ ਕਰਕੇ ਲਿਆਂਦੇ ਗਏ ਸੀ। ਸਾਡੇ ਨਾਲ ਮੌਕੇ ਤੋਂ ਸਹਿ ਸੰਪਾਦਕ ਬਲਜੀਤ ਸਿੰਘ ਮਰਵਾਹਾ ਜੀ ਜੁੜੇ ਨੇ। ਮਰਵਾਹਾ ਜੀ, ਇਸ ਵੇਲੇ ਕੌਮੀ ਇਨਸਾਫ ਮੋਰਚਾ ਦੇ ਵਿੱਚ ਜੋ ਮਹਾਪੰਚਾਇਤ ਹੋ ਰਹੀ ਹੈ, ਕੀ ਹਾਲਾਤ ਨੇ?
ਬਿਲਕੁਲ, ਜੇ ਆਪਾਂ ਗੱਲ ਕਰੀਏ ਸਵੇਰ ਤੋਂ ਅਸੀਂ ਇੱਥੇ ਮੌਜੂਦ ਹਾਂ ਤੇ ਪਲ ਪਲ ਦੀ ਖਬਰ ਆਪਣੇ ਦੁਨੀਆ ਭਰ ਤੋਂ ਦੇਖ ਰਹੇ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ। ਔਰ ਪੀਸਫੁਲੀ ਸਭ ਤੋਂ ਪਹਿਲੀ ਸ਼ਰਤ ਕੀ ਰੱਖੀ ਹੈ ਪ੍ਰਬੰਧਕਾਂ ਨੇ ਕਿ ਅਸੀਂ ਕਾਨੂੰਨ ਦੀ ਹੱਦ ਦੇ ਵਿੱਚ ਰਹਿ ਕੇ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਦੇ ਹੋਏ ਆਪਣੀ ਆਵਾਜ਼ ਅਸੀਂ ਬੁਲੰਦ ਕਰਨੀ ਹੈ ਤੇ ਸਿਰਫ ਸਰਕਾਰਾਂ ਨੂੰ ਇਹੀ ਕਹਿਣਾ, ਹਕੂਮਤਾਂ ਨੂੰ ਇਹੀ ਕਹਿਣਾ ਕਿ ਅਸੀਂ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਹੀ ਬੰਦੀ ਸਿੰਘਾਂ ਨੂੰ ਛੱਡਣ ਦੀ ਜਿਹੜਾ ਮੰਗ ਕਰਦੇ ਆ ਰਹੇ ਹਾਂ। ਦੋ ਸਾਲ ਸਾਨੂੰ ਹੋ ਗਏ ਨੇ, ਸੋ ਕੁਛ ਏਦਾਂ ਦਾ ਨਹੀਂ ਹੈਗਾ।
ਜੀ।
ਚੰਡੀਗੜ੍ਹ ਪੁਲਿਸ ਨੇ ਹਾਲਾਂਕਿ ਪ੍ਰੀਕਾਸ਼ਨਰੀ ਬਹੁਤ ਆਪਾਂ ਕਹੀਏ ਤਗੜੇ ਕੈੜੇ ਸੁਰੱਖਿਆ ਪ੍ਰਬੰਧ ਇੱਥੇ ਕੀਤੇ ਹੋਏ ਨੇ। ਚਾਰੋਂ ਤਰਫ ਤੋਂ ਜਿਹੜਾ ਹੈਗਾ ਚੰਡੀਗੜ੍ਹ ਮੋਹਾਲੀ ਤੋਂ ਜਿੰਨੇ ਰਸਤੇ ਨੇ ਆਉਣ ਜਾਣ ਵਾਲੇ ਇਸ ਕੌਮੀ ਇਨਸਾਫ ਮੋਰਚੇ ਦੇ ਰਾਹ ਨੂੰ, ਉੱਥੇ ਪੁਲਿਸ ਤੈਨਾਤ ਹੈਗੀ ਹੈ। ਪਰ ਇਹ ਵੀ ਹੈ ਕਿ ਕਿਸੇ ਨੂੰ ਰੋਕਿਆ ਨਹੀਂ ਜਾ ਰਿਹਾ, ਜ਼ਬਰਦਸਤੀ ਪਿੱਛੇ ਨਹੀਂ ਕੀਤਾ ਜਾ ਰਿਹਾ। ਤੇ ਪੁਲਿਸ ਵੀ ਇਹੀ ਕਹਿ ਰਹੀ ਕਿ ਜੇ ਇੱਥੇ ਬੈਠ ਕੇ ਵਿਚਾਰ ਚਰਚਾ ਕਰਦੇ ਨੇ, ਇੱਥੇ ਆਪਣਾ ਗੱਲਾਂ ਬਾਤਾਂ ਕਰਦੇ ਨੇ, ਕੋਈ ਮਤੇ ਪਾਸ ਕਰਦੇ ਨੇ ਕਰਨ, ਪਰ ਜਦੋਂ ਕੋਈ ਅਜਿਹੀ ਗੱਲ ਕਰਨਗੇ, ਜੇ ਇਕੱਠ ਦੇ ਰੂਪ 'ਚ ਤੁਰਦੇ ਜਾਂ ਕੁਝ ਹੋਰ ਕੋਈ ਇਹੋ ਜਿਹਾ ਕਰਦੇ ਨੇ ਲਾਅ ਐਂਡ ਆਰਡਰ ਤੋਂ ਬਾਹਰ ਜਾ ਕੇ, ਫਿਰ ਪੁਲਿਸ ਐਕਸ਼ਨ ਲਏਗੀ। ਪੁਲਿਸ ਵੀ ਇੱਥੇ ਸ਼ਾਂਤਪੂਰਵਕ ਖੜੀ ਹੋਈ ਹੈ, ਕਿਸੇ ਨੂੰ ਕੁਝ ਨਹੀਂ ਕਹਿ ਰਹੀ। ਔਰ ਹੁਣ ਸਟੇਜ ਤੇ ਸਵੇਰ ਤੋਂ ਢਾਡੀ ਵਾਰਾਂ ਦਾ ਦੌਰ ਚੱਲ ਰਿਹਾ ਸੀ, ਉਹ ਸਮਾਪਤ ਹੋ ਗਿਆ ਤੇ ਹੁਣ ਸਟੇਜ ਤੇ ਜਿਹੜਾ ਹੈਗਾ ਵਿਚਾਰਾਂ ਸ਼ੁਰੂ ਹੋ ਗਈਆਂ ਨੇ ਕਿ ਆਪਣਾ ਤੇ ਹਰ ਜਿਹੜਾ ਨੁਮਾਇੰਦਾ ਕਿਸੇ ਵੀ ਉਹ ਜਥੇਬੰਦੀ ਤੋਂ ਉੱਥੇ ਪਹੁੰਚੇ ਇਹੀ ਮੰਗ ਕਰ ਰਿਹਾ ਕਿ ਸਾਡੇ ਬੰਦੀ ਸਿੰਘਾਂ ਨੂੰ ਰਿਹਾ ਕਰ ਦਿਓ। ਮਾਹੌਲ ਪੂਰੀ ਤਰ੍ਹਾਂ ਇੱਥੇ ਸੁੱਖ ਸ਼ਾਂਤੀ ਵਾਲਾ।
ਬਲਜੀਤ ਜੀ, ਇੱਕ ਕੁਝ ਇਹ ਵੀ ਚਰਚਾ ਚੱਲੀ ਹੈ ਕਿ ਕਈ ਵੱਡੇ ਲੀਡਰ ਨੇ ਜਿਨ੍ਹਾਂ ਨੂੰ ਘਰਾਂ ਦੇ ਵਿੱਚ ਦੁਬਾਰਾ ਨਜ਼ਰਬੰਦ ਕੀਤਾ ਜਾ ਰਿਹਾ, ਜਿਨ੍ਹਾਂ ਵਿੱਚ ਦਲ ਖਾਲਸਾ ਦੇ ਕੋਈ ਆਗੂ ਜੁੜੇ ਹੋਏ ਨੇ। ਕੀ ਅਜਿਹੀ ਕੋਈ ਚਰਚਾ ਮੋਰਚੇ ਦੇ ਵਿੱਚ ਚੱਲ ਰਹੀ ਹੈ ਕਿ ਵੀ ਉਹਨਾਂ ਨੂੰ ਕਿਉਂ ਰੋਕਿਆ ਜਾ ਰਿਹਾ ਹੈ, ਜਾਂ ਤਾਂ ਇਹ ਮਹਾਪੰਚਾਇਤ ਹੈ, ਸਿਰਫ ਇਕੱਠ ਕਰਨ ਦੀ ਗੱਲ ਹੋਈ ਹੈ, ਚੰਡੀਗੜ੍ਹ ਵੱਲ ਕੂਚ ਕਰਨ ਵਾਲੇ ਵਾਸਤੇ ਤਾਂ ਕੋਈ ਹਜੇ ਗੱਲ ਵੀ ਨਹੀਂ ਹੈ?
ਨਹੀਂ, ਬਿਲਕੁਲ ਚੰਡੀਗੜ੍ਹ ਕੋਈ ਕੂਚ ਨਹੀਂ ਕੀਤਾ ਜਾਣਾ। ਜੋ ਇੱਥੇ ਆ ਕੇ ਅਸੀਂ ਪਤਾ ਕੀਤਾ, ਜੋ ਕਾਲ ਦਿੱਤੀ ਗਈ ਸੀਗੀ ਅਰਬਾ ਅਰਬਾ ਖਰਬਾ ਦਲ ਦੇ ਨਿਹੰਗ ਸਿੰਘ ਬਾਬਾ ਰਾਜਾ ਰਾਜ ਸਿੰਘ ਮੁਖੀ ਨੇ, ਉਹਨਾਂ ਨੇ ਕਿਹਾ ਕਿ ਅਸੀਂ ਹੋਰ ਵੀ ਨਿਹੰਗ ਸਿੰਘ ਜਥੇਬੰਦੀਆਂ ਦੇ ਇੱਥੇ ਆਗੂ ਪਹੁੰਚ ਰਹੇ ਨੇ, ਆਪਣਾ ਰਿਤੂ ਸਿੰਘ ਪਹੁੰਚ ਰਹੇ ਨੇ, ਨੌਜਵਾਨ ਆਗੂ ਨੇ, ਉਹ ਆ ਰਹੇ ਨੇ, ਮਨਦੀਪ ਸਿੱਧੂ ਪਹੁੰਚੇ ਹੋਏ ਨੇ, ਦੀਪ ਸਿੱਧੂ ਦੇ ਭਰਾ ਇੱਥੇ ਹੈਗੇ ਨੇ, ਹੋਰ ਵੱਖੋ ਵੱਖ ਜਥੇਬੰਦੀਆਂ ਦੇ ਆਗੂ ਆ ਰਹੇ ਨੇ, ਪਰ ਕਿਤੇ ਵੀ ਕੁਝ ਵੀ ਅਜਿਹਾ ਦਾ ਨਹੀਂ ਹੈਗਾ। ਸਿਰਫ ਮੰਚ ਦੇ ਉੱਪਰੋਂ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਹੈ, ਉਸੇ ਸਥਾਨ ਤੇ ਜਿਹੜਾ ਮੰਚ ਬਣਿਆ ਹੋਇਆ ਜਿੱਥੋਂ ਰੋਜ਼ਾਨਾ ਪ੍ਰੋਗਰਾਮ ਹੁੰਦੇ ਨੇ, ਉੱਥੋਂ ਖੜ ਕੇ ਹੀ ਹੋਕਾ ਦਿੱਤਾ ਜਾ ਰਿਹਾ ਕਿ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ, ਛੇਤੀ ਤੋਂ ਛੇਤੀ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ। ਤੇ ਸਰਕਾਰਾਂ ਨੂੰ ਇਹੀ ਜਿਹੜੀ ਅਪੀਲ ਹੈ ਇਸ ਮੰਚ ਤੋਂ ਹੋ ਰਹੀ ਹੈ। ਕੋਈ ਕੂਚ ਕਰਨ ਦਾ ਹਾਲੇ ਪ੍ਰੋਗਰਾਮ ਨਹੀਂ ਹੈਗਾ ਤੇ ਰੋਕਣ ਦੀ ਜਿਹੜੀ ਗੱਲ ਹੈਗੀ ਹੈ ਕੋਈ ਆਪਣਾ ਹਾਲੇ ਤੱਕ ਇਸ ਤਰ੍ਹਾਂ ਮਨਦੀਪ ਸਿੱਧੂ ਨਾਲ ਵੀ ਗੱਲ ਜਦੋਂ ਮੀਡੀਆ ਨੇ ਕੀਤੀ ਤਾਂ ਉਹਨਾਂ ਨੇ ਕਿਹਾ ਸੀ, ਕਹਿੰਦੇ ਬਈ ਕੋਈ ਰੋਕਣ ਵਾਲੀ ਗੱਲ ਤਾਂ ਨਹੀਂ ਹੋਈ, ਪਰ ਹੋ ਸਕਦਾ ਪੁਲਿਸ ਵੱਲੋਂ ਪ੍ਰੀਕਾਸ਼ਨਰੀ ਉਹਨਾਂ ਨੂੰ ਨਾ ਜਾਣ ਦਿੱਤਾ ਗਿਆ ਹੋਵੇ, ਜਿਨ੍ਹਾਂ ਨੂੰ ਲੱਗਦਾ ਹੋਵੇ ਕਿ ਜਿਹੜੇ ਉੱਥੇ ਜਾ ਕੇ ਮਾਹੌਲ ਨੂੰ ਥੋੜਾ ਗਰਮ ਕਰ ਸਕਦੇ ਨੇ, ਉਹਨਾਂ ਨੂੰ ਪੁਲਿਸ ਪ੍ਰੀਕਾਸ਼ਨਰੀ ਰੋਕ ਰਹੀ ਹੋਵੇ, ਇਹ ਜਿਹਾ ਹੈ, ਪਰ ਮੰਚ ਤੋਂ ਹਾਲੇ ਤੱਕ ਕੋਈ ਅਜਿਹੀ ਗੱਲ ਉੱਠ ਕੇ ਨਹੀਂ ਆਈ ਹੈ।
ਜਦੋਂ ਪਿਛਲੀ ਵਾਰੀ ਮੋਰਚੇ ਵੱਲੋਂ ਕੂਚ ਕੀਤਾ ਜਾਣਾ ਸੀ ਚੰਡੀਗੜ੍ਹ, ਤੁਸੀਂ ਕਵਰੇਜ ਕੀਤੀ ਸੀ, ਪਾਣੀ ਦੀਆਂ ਬੁਛਾੜਾਂ ਤੱਕ ਮਾਰੀਆਂ ਗਈਆਂ ਸੀ ਤੇ ਉਸੇ ਦੌਰਾਨ ਨਿਹੰਗ ਸਿੰਘ ਬੋਲੇ ਸੀ ਕਿ ਲੋਕ ਵੀ ਇੱਥੇ ਇਕੱਠੇ ਨਹੀਂ ਹੋ ਰਹੇ, ਇਕੱਠ ਬਹੁਤ ਘੱਟ ਹੋ ਰਹੇ ਨੇ। ਤੇ ਅੱਜ ਜੇ ਇਸ ਤਰੀਕੇ ਨਾਲ ਮਹਾਂ ਪੰਚਾਇਤ ਦਾ ਐਲਾਨ ਆ ਕਿ ਅੱਜ ਸੰਗਤ ਉੱਥੇ ਇਕੱਠੀ ਹੋਈ ਹੈ, ਲੋਕ ਜੁੜ ਰਹੇ ਨੇ ਅੱਜ?
ਨਹੀਂ, ਜੇਕਰ ਆਪਾਂ ਗਿਣਤੀ ਦੀ ਗੱਲ ਕਰੀਏ ਤਾਂ ਬਹੁਤ ਘੱਟ ਗਿਣਤੀ ਦੇ ਵਿੱਚ, ਜੇਕਰ ਆਪਾਂ ਪੁਲਿਸ ਨੂੰ ਵੀ ਵਿੱਚ ਗਿਣ ਲਈਏ ਤਾਂ ਮੈਨੂੰ ਨਹੀਂ ਲੱਗਦਾ ਵੀ ਇੱਕ ਹਜ਼ਾਰ ਬੰਦਾ ਵੀ ਇੱਥੇ ਹੋਏਗਾ। ਹਾਲਾਂਕਿ ਚੰਡੀਗੜ੍ਹ ਪੁਲਿਸ ਤੁਸੀਂ ਗਿਣ ਲਓ, ਮੋਹਾਲੀ ਪੁਲਿਸ ਤੁਸੀਂ ਗਿਣ ਲਓ, ਪੰਜਾਬ ਪੁਲਿਸ ਗਿਣ ਲਓ, ਤਾਂ ਵੀ ਕਹੀਏ ਤੇ ਇੱਥੇ ਜਿਹੜਾ ਬੰਦਾ ਬਹੁਤ ਘੱਟ ਹੈ, ਉਸ ਹਿਸਾਬ ਨਾਲ ਕੋਈ ਜਿਹੜਾ ਜੋਸ਼ ਆਪਾਂ ਕਹੀਏ ਜਾਂ ਰੁਝਾਨ ਨਜ਼ਰ ਨਹੀਂ ਆ ਰਿਹਾ।
ਜੀ
ਇਹੀ ਗੱਲ ਅੱਜ ਅਸੀਂ ਜਦੋਂ ਇੱਥੇ ਵੱਖੋ ਵੱਖ ਜਥੇਬੰਦੀਆਂ ਨੁਮਾਇੰਦਿਆਂ ਨਾਲ ਕੀਤੀ ਤਾਂ ਉਹਨਾਂ ਨੇ ਵੀ ਕਿਹਾ, ਕਹਿੰਦੇ ਸਾਨੂੰ ਏਕਤਾ ਦਿਖਾਉਣ ਦੀ ਲੋੜ ਹੈ, ਲੋਕਾਂ ਨੂੰ ਆਪਣੇ ਕੰਮ ਧੰਦੇ ਛੱਡ ਕੇ ਇੱਥੇ ਆਉਣਾ ਪਏਗਾ, ਤਾਂ ਹੀ ਸਰਕਾਰਾਂ ਦੇ ਕੰਨਾਂ ਤੇ ਜਿਹੜਾ ਹੈਗਾ ਜੂੰ ਸਰਕੇਗੀ ਤੇ ਕੁਛ ਇਹਦਾ ਹੱਲ ਹੋ ਸਕਦਾ। ਗਿਣਤੀ ਯਕੀਨਨ ਜਿੰਨੀ ਆਸ ਕੀਤੀ ਜਾ ਰਹੀ ਸੀ, ਜਿੰਨੀ ਪਹਿਲਾਂ ਹੁੰਦੀ ਸੀ, ਉਹਦੇ ਮੁਕਾਬਲੇ ਬਹੁਤ ਘੱਟ ਹੈਗੀ ਹੈ।
ਜੀ, ਮਹਾਪੰਚਾਇਤ ਦੇ ਵਿੱਚ ਹੋਰ ਕਿਹੜੇ-ਕਿਹੜੇ ਮੁੱਦੇ ਚੁੱਕੇ ਜਾ ਰਹੇ ਨੇ? ਬੰਦੀ ਸਿੰਘਾਂ ਦਾ ਮੁੱਦਾ ਤਾਂ ਇੱਕ ਹੈ ਹੀ ਹੈ ਜੋ ਦੋ ਸਾਲਾਂ ਤੋਂ ਚੱਲ ਰਿਹਾ, ਹੋਰ ਕੋਈ ਮੁੱਦੇ ਰੱਖੇ ਗਏ ਨੇ?
ਬਿਲਕੁਲ, ਸਾਡੀ ਰਾਜਾ ਰਾਜ ਸਿੰਘ ਉਹਨਾਂ ਨਾਲ ਗੱਲਬਾਤ ਜਿਹੜੀ ਹੋਈ ਸੀ, ਉਹਨਾਂ ਨੇ ਕਿਹਾ ਸੀਗਾ ਤੇ ਬੰਦੀ ਸਿੰਘਾਂ ਦੀ ਰਿਹਾਈ ਤਾਂ ਸਾਡਾ ਮੁੱਦਾ ਹੈ ਹੀ ਹੈ, ਤੇ ਸਿੱਖਾਂ ਈਵਨ ਕਿ ਇੱਥੇ ਉਹ ਵੀ ਮੁੱਦਾ ਚੁੱਕਿਆ ਜਾਏਗਾ ਜੋ ਮੁਸਲਮਾਨ ਕੈਦੀ ਨੇ, ਜਿਵੇਂ ਭਾਈ ਅੰਮ੍ਰਿਤਪਾਲ ਵਾਂਗੂ ਹੀ ਜੰਮੂ ਕਸ਼ਮੀਰ ਦੇ ਸਾਂਸਦ ਅਬਦੁਲ ਰਾਸ਼ਿਦ ਹੈਗੇ ਨੇ, ਬਿਲਕੁਲ ਉਹਨਾਂ ਦੀ ਵੀ ਅੰਮ੍ਰਿਤਪਾਲ ਵਾਲੀ ਸਥਿਤੀ, ਉਹ ਵੀ ਜੇਲ੍ਹ 'ਚ ਰਹਿੰਦੇ ਹੋਏ ਜਿੱਤੇ ਨੇ, ਇੰਜੀਨੀਅਰ ਨੇ ਪੇਸ਼ੇ ਤੋਂ, ਤੇ ਮੁਸਲਮਾਨ ਕੈਦੀਆਂ ਨੂੰ ਰਿਹਾ ਕਰਨ ਦੀ ਮੰਗ ਵੀ ਇਸ ਮੰਚ ਤੋਂ ਉੱਠ ਰਹੀ ਹੈ, ਭਾਵੇਂ ਉਹ ਜੇਲ੍ਹ 'ਚ ਦੇਸ਼ ਦੇ ਵਿੱਚ ਕਿਤੇ ਵੀ ਬੰਦ ਨੇ।
ਜੀ
ਨੰਬਰ ਦੋ ਤੇ ਜਿਹੜਾ ਪੰਜਾਬ ਦੇ ਵਿੱਚ ਪੰਜਾਬੀ ਹੋਰ ਧਰਮਾਂ ਦੇ ਵਿੱਚ ਜਾ ਰਹੇ ਨੇ, ਧਰਮ ਪਰਿਵਰਤਨ ਭਾਵੇਂ ਪੈਸਿਆਂ ਦੀ ਮਜਬੂਰੀ ਨੂੰ ਕਰ ਰਹੇ ਨੇ, ਤੇ ਰਾਜਾ ਰਾਜ ਸਿੰਘ ਜੀ ਕਹਿ ਰਹੇ ਸੀ ਕਿ ਅਸੀਂ ਇਹ ਵੀ ਮੁੱਦਾ ਇਸ ਮੰਚ ਤੇ ਲੈ ਕੇ ਆਵਾਂਗੇ ਕਿ ਪੰਜਾਬ ਦੇ ਵਿੱਚ ਪੰਜਾਬੀ ਕਿਉਂ ਧਰਮ ਪਰਿਵਰਤਨ ਕਰ ਰਹੇ ਆ, ਇਹ ਵੀ ਸਿੱਖਾਂ ਲਈ ਚਿੰਤਾ ਦੀ ਗੱਲ ਹੈ, ਤੇ ਕੱਲ ਨੂੰ ਅਸੀਂ ਕਿਹਨਾਂ ਤੇ ਰਾਜ ਕਰਨਾ ਜੇ ਸਾਡੀ ਗਿਣਤੀ ਘੱਟ ਹੋਏਗੀ, ਕਿਸ ਤਰ੍ਹਾਂ ਰਾਜ ਕਰਾਂਗੇ, ਇਹ ਵੀ ਇੱਕ ਗੰਭੀਰ ਮੁੱਦਾ ਜਿਹੜਾ ਇਸ ਮੰਚ ਤੋਂ ਅੱਜ ਵਿਚਾਰਿਆ ਜਾਣਾ।
ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ ਬਲਜੀਤ ਜੀ, ਤੁਸੀਂ ਇਹ ਮੌਕੇ ਤੇ ਬਣੇ ਹੋਏ ਹੋ ਤੇ ਪਲ ਪਲ ਦੀ ਅਪਡੇਟ ਅਸੀਂ ਦਰਸ਼ਕਾਂ ਦੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਕੁੱਲ ਮਿਲਾ ਕੇ ਕੌਮੀ ਇਨਸਾਫ ਮੋਰਚਾ ਦੇ ਵਿੱਚ ਸੰਗਤ ਦੇ ਇਕੱਠ ਨੂੰ ਲੈ ਕੇ ਜ਼ਰੂਰ ਸਵਾਲ ਹੋ ਰਹੇ ਨੇ, ਜਿੱਥੇ ਦੋ ਸਾਲ ਤੋਂ ਇਹ ਮੋਰਚਾ ਲੱਗਿਆ ਹੋਇਆ ਹੈ, ਮੁੱਦੇ ਨੇ ਚਾਹੇ ਉਹ ਗੁਰੂ ਸਾਹਿਬ ਦੀ ਬੇਅਦਬੀਆਂ ਦਾ ਹੋਵੇ ਜਾਂ ਫਿਰ ਗੋਲੀकांਡ ਦਾ ਹੋਵੇ ਜਾਂ ਤਾਂ ਫਿਰ ਬੰਦੀ ਸਿੰਘਾਂ ਦੀ ਗੱਲ ਹੋਵੇ ਤੇ ਜਾਂ ਫਿਰ ਹੋਰ ਪੰਜਾਬ ਦੇ ਨਾਲ ਜੁੜੇ ਹੋਏ ਮੁੱਦੇ ਨੇ, ਪੰਜਾਬੀਅਤ ਨਾਲ ਜੁੜੇ ਹੋਏ ਮੁੱਦੇ ਨੇ, ਧਰਮ ਪਰਿਵਰਤਨ ਨੂੰ ਲੈ ਕੇ ਜੁੜੇ ਹੋਏ ਮੁੱਦੇ ਨੇ, ਕਿਉਂ ਇਕੱਠ ਨਹੀਂ ਹੋ ਰਿਹਾ? ਇਹ ਇੱਕ ਜ਼ਰੂਰ ਵੱਡਾ ਸਵਾਲ ਹੈ ਕਿ ਆਖਰ ਲੋਕ ਆਪਣੇ ਹੀ ਮੁੱਦਿਆਂ ਨੂੰ ਲੈ ਕੇ ਕਿਉਂ ਇੰਨੇ ਸੰਜੀਦਗੀ ਨਹੀਂ ਦਿਖਾ ਰਹੇ। ਇਹੋ ਜਿਹੇ ਸਵਾਲ ਮੰਚ ਤੋਂ ਚੁੱਕੇ ਜਾ ਰਹੇ ਨੇ। ਤੇ ਕੌਮੀ ਇਨਸਾਫ ਮੋਰਚੇ ਦੇ ਵਿੱਚ ਜੇਕਰ ਸਾਨੂੰ ਜੋ ਜਾਣਕਾਰੀ ਮਿਲੀ ਹੈ ਬਲਜੀਤ ਸਿੰਘ ਜੀ ਉਹਨਾਂ ਵੱਲੋਂ ਕਿ ਗਿਣਤੀ ਕੀਤੀ ਜਾਵੇ ਤਾਂ ਹਜ਼ਾਰ ਬੰਦਾ ਵੀ ਪੂਰਾ ਨਹੀਂ ਉੱਥੇ ਇਕੱਠਾ ਹੋ ਰਿਹਾ, ਤੇ ਉਹਨਾਂ ਹਜ਼ਾਰ ਦੇ ਵਿੱਚ ਪੁਲਿਸ ਦੀ ਗਿਣਤੀ ਵੀ ਹੈ। ਚੰਡੀਗੜ੍ਹ ਪ੍ਰਸ਼ਾਸਨ, ਮੋਹਾਲੀ ਪੁਲਿਸ, ਪੰਜਾਬ ਪੁਲਿਸ, ਇਹਨਾਂ ਦੇ ਵੀ ਜੇਕਰ ਬੰਦੇ ਮਿਲਾ ਲਈਏ ਤਾਂ ਵੀ ਉੱਥੇ ਹਜ਼ਾਰ ਲੋਕ ਇਕੱਠੇ ਨਹੀਂ ਹੋ ਰਹੇ। ਤਾਂ ਇੱਕ ਆਪਣੇ ਆਪ ਦੇ ਵਿੱਚ ਸਵਾਲ ਹੈ ਕਿ ਆਖਰ ਪੰਜਾਬੀ ਆਪਣੇ ਮੁੱਦੇ ਹੱਲ ਕਿਵੇਂ ਕਰਵਾਉਣਾ ਚਾਹੁੰਦੇ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ On Air, ਮੈਂ ਹਾਂ ਰਵਿੰਦਰ ਸਿੰਘ ਬੱਦਨ। ਮੋਹਾਲੀ ਦੇ ਵਾਈਪੀਐਸ ਚੌਂਕ ਦੇ ਵਿੱਚ ਕੌਮੀ ਇਨਸਾਫ ਮੋਰਚਾ ਲੱਗਿਆ ਹੋਇਆ ਹੈ। ਦੋ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਹੈ, ਲਗਾਤਾਰ ਪ੍ਰਦਰਸ਼ਨ ਚੱਲ ਰਿਹਾ ਹੈ, ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕੀਤੀ ਜਾ ਰਹੀ ਹੈ। ਮੋਰਚੇ ਤੋਂ ਲੋਕ ਕਈ ਵਾਰ ਚੰਡੀਗੜ੍ਹ ਦੇ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰਦੇ ਨੇ, ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਡਾਂਗਾਂ ਨਾਲ ਜਾਂ ਪਾਣੀ ਦੀਆਂ ਬੁਛਾੜਾਂ ਨਾਲ ਮਾਰ ਕੇ ਰੋਕਿਆ ਜਾਂਦਾ ਹੈ, ਵਾਪਸ ਖਦੇੜਿਆ ਜਾਂਦਾ ਹੈ। ਤੇ ਇਸੇ ਤੇ ਚੱਲਦਿਆਂ ਹੋਇਆਂ ਹੁਣ ਪੰਜਾਬ ਦੇ ਵਿੱਚ ਇੱਕ ਮਹਾ ਪੰਚਾਇਤ ਹੋਣ ਜਾ ਰਹੀ ਹੈ। ਅੱਜ ਮੋਹਾਲੀ ਦੇ ਵਾਈਪੀਐਸ ਚੌਂਕ ਦੇ ਵਿੱਚ ਇੱਕ ਮਹਾ ਪੰਚਾਇਤ ਹੈ ਕੌਮੀ ਇਨਸਾਫ ਮੋਰਚੇ ਵਾਲੀ ਥਾਂ ਤੇ, ਜਿੱਥੇ ਵੱਖ-ਵੱਖ ਜਥੇਬੰਦੀਆਂ ਇਕੱਠੀਆਂ ਹੋ ਰਹੀਆਂ ਨੇ। ਮਹਾਪੰਚਾਇਤ ਦੇ ਵਿੱਚ ਹਰ ਤਮਾਮ ਮੁੱਦੇ ਚੁੱਕੇ ਜਾਣਗੇ, ਚਾਹੇ ਤਾਂ ਗੱਲ ਬੰਦੀ ਸਿੰਘਾਂ ਦੀ ਹੋਵੇ ਜਾਂ ਫਿਰ ਟਾਵਰ ਤੇ ਚੜ੍ਹੇ ਹੋਏ ਸਿੰਘ ਦੀ ਹੋਵੇ ਜਾਂ ਫਿਰ ਜਗਜੀਤ ਸਿੰਘ ਡੱਲੇਵਾਲ ਤੇ ਜਾਂ ਫਿਰ ਕੱਲ ਨੂੰ ਨਿਕਲਣ ਵਾਲੇ ਵੱਡੇ ਟਰੈਕਟਰ ਮਾਰਚ ਦੀ ਗੱਲ ਕਿਉਂ ਨਾ ਹੋਵੇ, ਹਰ ਇੱਕ ਮੁੱਦਾ ਇਸ ਮਹਾਪੰਚਾਇਤ ਦੇ ਵਿੱਚ ਚੁੱਕਿਆ ਜਾਵੇਗਾ। ਭਾਰੀ ਪੁਲਿਸ ਫੋਰਸ ਤਾਇਨਾਤ ਕਰ ਦਿੱਤੀ ਗਈ ਹੈ। ਮੌਕੇ ਤੇ ਵੱਡੇ ਪੁਲਿਸ ਅਫਸਰ ਵੀ ਪਹੁੰਚੇ ਹੋਏ ਨੇ ਤਾਂ ਜੋ ਕਿਤੇ ਲੋਕ ਦੁਬਾਰਾ ਤੋਂ ਚੰਡੀਗੜ੍ਹ ਵਾਲੇ ਪਾਸੇ ਕੂਚ ਕਰਨ ਦੀ ਕੋਸ਼ਿਸ਼ ਕਰਦੇ ਨੇ ਤਾਂ ਉਹਨਾਂ ਨੂੰ ਪਹਿਲਾਂ ਵਾਂਗ ਹੀ ਰੋਕਿਆ ਜਾਵੇ, ਜਿਵੇਂ ਅੱਗੇ ਬੈਰੀਕੇਡ ਵੱਡੇ ਲਗਾਏ ਜਾਂਦੇ ਸੀ। ਇੱਕ ਵਾਰ ਤਾਂ ਪਹਿਲਾਂ ਇੱਕ ਅਜਿਹੀ ਤਸਵੀਰਾਂ ਵੀ ਸਾਹਮਣੇ ਆਈਆਂ ਸੀ ਕਿ ਵੱਡੇ ਟਰੈਕਟਰ ਵੀ ਮੋਡੀਫਾਈ ਕਰਕੇ ਲਿਆਂਦੇ ਗਏ ਸੀ। ਸਾਡੇ ਨਾਲ ਮੌਕੇ ਤੋਂ ਸਹਿ ਸੰਪਾਦਕ ਬਲਜੀਤ ਸਿੰਘ ਮਰਵਾਹਾ ਜੀ ਜੁੜੇ ਨੇ। ਮਰਵਾਹਾ ਜੀ, ਇਸ ਵੇਲੇ ਕੌਮੀ ਇਨਸਾਫ ਮੋਰਚਾ ਦੇ ਵਿੱਚ ਜੋ ਮਹਾਪੰਚਾਇਤ ਹੋ ਰਹੀ ਹੈ, ਕੀ ਹਾਲਾਤ ਨੇ?
ਬਿਲਕੁਲ, ਜੇ ਆਪਾਂ ਗੱਲ ਕਰੀਏ ਸਵੇਰ ਤੋਂ ਅਸੀਂ ਇੱਥੇ ਮੌਜੂਦ ਹਾਂ ਤੇ ਪਲ ਪਲ ਦੀ ਖਬਰ ਆਪਣੇ ਦੁਨੀਆ ਭਰ ਤੋਂ ਦੇਖ ਰਹੇ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ। ਔਰ ਪੀਸਫੁਲੀ ਸਭ ਤੋਂ ਪਹਿਲੀ ਸ਼ਰਤ ਕੀ ਰੱਖੀ ਹੈ ਪ੍ਰਬੰਧਕਾਂ ਨੇ ਕਿ ਅਸੀਂ ਕਾਨੂੰਨ ਦੀ ਹੱਦ ਦੇ ਵਿੱਚ ਰਹਿ ਕੇ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਦੇ ਹੋਏ ਆਪਣੀ ਆਵਾਜ਼ ਅਸੀਂ ਬੁਲੰਦ ਕਰਨੀ ਹੈ, ਤੇ ਸਿਰਫ ਸਰਕਾਰਾਂ ਨੂੰ ਇਹੀ ਕਹਿਣਾ, ਹਕੂਮਤਾਂ ਨੂੰ ਇਹੀ ਕਹਿਣਾ ਕਿ ਅਸੀਂ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਹੀ ਬੰਦੀ ਸਿੰਘਾਂ ਨੂੰ ਛੱਡਣ ਦੀ ਜਿਹੜਾ ਮੰਗ ਕਰਦੇ ਆ ਰਹੇ ਹਾਂ। ਦੋ ਸਾਲ ਸਾਨੂੰ ਹੋ ਗਏ ਨੇ, ਸੋ ਕੁਛ ਏਦਾਂ ਦਾ ਨਹੀਂ ਹੈਗਾ।
ਜੀ।
ਚੰਡੀਗੜ੍ਹ ਪੁਲਿਸ ਨੇ ਹਾਲਾਂਕਿ ਪ੍ਰੀਕਾਸ਼ਨਰੀ ਬਹੁਤ ਆਪਾਂ ਕਹੀਏ ਤਗੜੇ ਕੈੜੇ ਸੁਰੱਖਿਆ ਪ੍ਰਬੰਧ ਇੱਥੇ ਕੀਤੇ ਹੋਏ ਨੇ। ਚਾਰੋਂ ਤਰਫ ਤੋਂ ਜਿਹੜਾ ਹੈਗਾ ਚੰਡੀਗੜ੍ਹ ਮੋਹਾਲੀ ਤੋਂ ਜਿੰਨੇ ਰਸਤੇ ਨੇ ਆਉਣ ਜਾਣ ਵਾਲੇ ਇਸ ਕੌਮੀ ਇਨਸਾਫ ਮੋਰਚੇ ਦੇ ਰਾਹ ਨੂੰ, ਉੱਥੇ ਪੁਲਿਸ ਤੈਨਾਤ ਹੈਗੀ ਹੈ। ਪਰ ਇਹ ਵੀ ਹੈ ਕਿ ਕਿਸੇ ਨੂੰ ਰੋਕਿਆ ਨਹੀਂ ਜਾ ਰਿਹਾ, ਜ਼ਬਰਦਸਤੀ ਪਿੱਛੇ ਨਹੀਂ ਕੀਤਾ ਜਾ ਰਿਹਾ। ਤੇ ਪੁਲਿਸ ਵੀ ਇਹੀ ਕਹਿ ਰਹੀ ਕਿ ਜੇ ਇੱਥੇ ਬੈਠ ਕੇ ਵਿਚਾਰ ਚਰਚਾ ਕਰਦੇ ਨੇ, ਇੱਥੇ ਆਪਣਾ ਗੱਲਾਂ ਬਾਤਾਂ ਕਰਦੇ ਨੇ, ਕੋਈ ਮਤੇ ਪਾਸ ਕਰਦੇ ਨੇ ਕਰਨ, ਪਰ ਜਦੋਂ ਕੋਈ ਅਜਿਹੀ ਗੱਲ ਕਰਨਗੇ, ਜੇ ਇਕੱਠ ਦੇ ਰੂਪ 'ਚ ਤੁਰਦੇ ਜਾਂ ਕੁਝ ਹੋਰ ਕੋਈ ਇਹੋ ਜਿਹਾ ਕਰਦੇ ਨੇ ਲਾਅ ਐਂਡ ਆਰਡਰ ਤੋਂ ਬਾਹਰ ਜਾ ਕੇ, ਫਿਰ ਪੁਲਿਸ ਐਕਸ਼ਨ ਲਏਗੀ। ਪੁਲਿਸ ਵੀ ਇੱਥੇ ਸ਼ਾਂਤਪੂਰਵਕ ਖੜੀ ਹੋਈ ਹੈ, ਕਿਸੇ ਨੂੰ ਕੁਝ ਨਹੀਂ ਕਹਿ ਰਹੀ। ਔਰ ਹੁਣ ਸਟੇਜ ਤੇ ਸਵੇਰ ਤੋਂ ਢਾਡੀ ਵਾਰਾਂ ਦਾ ਦੌਰ ਚੱਲ ਰਿਹਾ ਸੀ, ਉਹ ਸਮਾਪਤ ਹੋ ਗਿਆ ਤੇ ਹੁਣ ਸਟੇਜ ਤੇ ਜਿਹੜਾ ਹੈਗਾ ਵਿਚਾਰਾਂ ਸ਼ੁਰੂ ਹੋ ਗਈਆਂ ਨੇ ਕਿ ਆਪਣਾ ਤੇ ਹਰ ਜਿਹੜਾ ਨੁਮਾਇੰਦਾ ਕਿਸੇ ਵੀ ਉਹ ਜਥੇਬੰਦੀ ਤੋਂ ਉੱਥੇ ਪਹੁੰਚੇ ਇਹੀ ਮੰਗ ਕਰ ਰਿਹਾ ਕਿ ਸਾਡੇ ਬੰਦੀ ਸਿੰਘਾਂ ਨੂੰ ਰਿਹਾ ਕਰ ਦਿਓ, ਮਾਹੌਲ ਪੂਰੀ ਤਰ੍ਹਾਂ ਇੱਥੇ ਸੁੱਖ ਸ਼ਾਂਤੀ ਵਾਲਾ।
ਬਲਜੀਤ ਜੀ, ਇੱਕ ਕੁਝ ਇਹ ਵੀ ਚਰਚਾ ਚੱਲੀ ਹੈ ਕਿ ਕਈ ਵੱਡੇ ਲੀਡਰ ਨੇ ਜਿਨ੍ਹਾਂ ਨੂੰ ਘਰਾਂ ਦੇ ਵਿੱਚ ਦੁਬਾਰਾ ਨਜ਼ਰਬੰਦ ਕੀਤਾ ਜਾ ਰਿਹਾ, ਜਿਨ੍ਹਾਂ ਵਿੱਚ ਦਲ ਖਾਲਸਾ ਦੇ ਕੋਈ ਆਗੂ ਜੁੜੇ ਹੋਏ ਨੇ। ਕੀ ਅਜਿਹੀ ਕੋਈ ਚਰਚਾ ਮੋਰਚੇ ਦੇ ਵਿੱਚ ਚੱਲ ਰਹੀ ਹੈ ਕਿ ਵੀ ਉਹਨਾਂ ਨੂੰ ਕਿਉਂ ਰੋਕਿਆ ਜਾ ਰਿਹਾ ਹੈ, ਜਾਂ ਤਾਂ ਇਹ ਮਹਾਪੰਚਾਇਤ ਹੈ, ਸਿਰਫ ਇਕੱਠ ਕਰਨ ਦੀ ਗੱਲ ਹੋਈ ਹੈ, ਚੰਡੀਗੜ੍ਹ ਵੱਲ ਕੂਚ ਕਰਨ ਵਾਲੇ ਵਾਸਤੇ ਤਾਂ ਕੋਈ ਹਜੇ ਗੱਲ ਵੀ ਨਹੀਂ ਹੈ?
ਨਹੀਂ, ਬਿਲਕੁਲ ਚੰਡੀਗੜ੍ਹ ਕੋਈ ਕੂਚ ਨਹੀਂ ਕੀਤਾ ਜਾਣਾ। ਜੋ ਇੱਥੇ ਆ ਕੇ ਅਸੀਂ ਪਤਾ ਕੀਤਾ, ਜੋ ਕਾਲ ਦਿੱਤੀ ਗਈ ਸੀਗੀ ਅਰਬਾ ਅਰਬਾ ਖਰਬਾ ਦਲ ਦੇ ਨਿਹੰਗ ਸਿੰਘ ਬਾਬਾ ਰਾਜਾ ਰਾਜ ਸਿੰਘ ਮੁਖੀ ਨੇ, ਉਹਨਾਂ ਨੇ ਕਿਹਾ ਕਿ ਅਸੀਂ ਹੋਰ ਵੀ ਨਿਹੰਗ ਸਿੰਘ ਜਥੇਬੰਦੀਆਂ ਦੇ ਇੱਥੇ ਆਗੂ ਪਹੁੰਚ ਰਹੇ ਨੇ, ਆਪਣਾ ਰਿਤੂ ਸਿੰਘ ਪਹੁੰਚ ਰਹੇ ਨੇ, ਨੌਜਵਾਨ ਆਗੂ ਨੇ ਉਹ ਆ ਰਹੇ ਨੇ, ਮਨਦੀਪ ਸਿੱਧੂ ਪਹੁੰਚੇ ਹੋਏ ਨੇ, ਦੀਪ ਸਿੱਧੂ ਦੇ ਭਰਾ ਇੱਥੇ ਹੈਗੇ ਨੇ, ਹੋਰ ਵੱਖੋ ਵੱਖ ਜਥੇਬੰਦੀਆਂ ਦੇ ਆਗੂ ਆ ਰਹੇ ਨੇ, ਪਰ ਕਿਤੇ ਵੀ ਕੁਝ ਵੀ ਅਜਿਹਾ ਦਾ ਨਹੀਂ ਹੈਗਾ। ਸਿਰਫ ਮੰਚ ਦੇ ਉੱਪਰੋਂ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਹੈ, ਉਸੇ ਸਥਾਨ ਤੇ ਜਿਹੜਾ ਮੰਚ ਬਣਿਆ ਹੋਇਆ ਜਿੱਥੋਂ ਰੋਜ਼ਾਨਾ ਪ੍ਰੋਗਰਾਮ ਹੁੰਦੇ ਨੇ, ਉੱਥੋਂ ਖੜ ਕੇ ਇਹੀ ਹੋਕਾ ਦਿੱਤਾ ਜਾ ਰਿਹਾ ਕਿ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ, ਛੇਤੀ ਤੋਂ ਛੇਤੀ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ। ਤੇ ਸਰਕਾਰਾਂ ਨੂੰ ਇਹੀ ਜਿਹੜੀ ਅਪੀਲ ਹੈ ਇਸ ਮੰਚ ਤੋਂ ਹੋ ਰਹੀ ਹੈ। ਕੋਈ ਕੂਚ ਕਰਨ ਦਾ ਹਾਲੇ ਪ੍ਰੋਗਰਾਮ ਨਹੀਂ ਹੈਗਾ ਤੇ ਰੋਕਣ ਦੀ ਜਿਹੜੀ ਗੱਲ ਹੈਗੀ ਹੈ ਕੋਈ ਆਪਣਾ ਹਾਲੇ ਤੱਕ ਇਸ ਤਰ੍ਹਾਂ ਮਨਦੀਪ ਸਿੱਧੂ ਨਾਲ ਵੀ ਗੱਲ ਜਦੋਂ ਮੀਡੀਆ ਨੇ ਕੀਤੀ ਤਾਂ ਉਹਨਾਂ ਨੇ ਕਿਹਾ ਸੀ, ਕਹਿੰਦੇ ਬਈ ਕੋਈ ਰੋਕਣ ਵਾਲੀ ਗੱਲ ਤਾਂ ਨਹੀਂ ਹੋਈ, ਪਰ ਹੋ ਸਕਦਾ ਪੁਲਿਸ ਵੱਲੋਂ ਪ੍ਰੀਕਾਸ਼ਨਰੀ ਉਹਨਾਂ ਨੂੰ ਨਾ ਜਾਣ ਦਿੱਤਾ ਗਿਆ ਹੋਵੇ, ਜਿਨ੍ਹਾਂ ਨੂੰ ਲੱਗਦਾ ਹੋਵੇ ਕਿ ਜਿਹੜੇ ਉੱਥੇ ਜਾ ਕੇ ਮਾਹੌਲ ਨੂੰ ਥੋੜਾ ਗਰਮ ਕਰ ਸਕਦੇ ਨੇ, ਉਹਨਾਂ ਨੂੰ ਪੁਲਿਸ ਪ੍ਰੀਕਾਸ਼ਨਰੀ ਰੋਕ ਰਹੀ ਹੋਵੇ, ਇਹ ਜਿਹਾ ਹੈ, ਪਰ ਮੰਚ ਤੋਂ ਹਾਲੇ ਤੱਕ ਕੋਈ ਅਜਿਹੀ ਗੱਲ ਉੱਠ ਕੇ ਨਹੀਂ ਆਈ ਹੈ।
ਜਦੋਂ ਪਿਛਲੀ ਵਾਰੀ ਮੋਰਚੇ ਵੱਲੋਂ ਕੂਚ ਕੀਤਾ ਜਾਣਾ ਸੀ ਚੰਡੀਗੜ੍ਹ, ਤੁਸੀਂ ਕਵਰੇਜ ਕੀਤੀ ਸੀ, ਪਾਣੀ ਦੀਆਂ ਬੁਛਾੜਾਂ ਤੱਕ ਮਾਰੀਆਂ ਗਈਆਂ ਸੀ ਤੇ ਉਸੇ ਦੌਰਾਨ ਨਿਹੰਗ ਸਿੰਘ ਬੋਲੇ ਸੀ ਕਿ ਲੋਕ ਵੀ ਇੱਥੇ ਇਕੱਠੇ ਨਹੀਂ ਹੋ ਰਹੇ, ਇਕੱਠ ਬਹੁਤ ਘੱਟ ਹੋ ਰਹੇ ਨੇ। ਤੇ ਅੱਜ ਜੇ ਇਸ ਤਰੀਕੇ ਨਾਲ ਮਹਾਪੰਚਾਇਤ ਦਾ ਐਲਾਨ ਆ, ਕਿ ਅੱਜ ਸੰਗਤ ਉੱਥੇ ਇਕੱਠੀ ਹੋਈ ਹੈ, ਲੋਕ ਜੁੜ ਰਹੇ ਨੇ ਅੱਜ?
ਨਹੀਂ, ਜੇਕਰ ਆਪਾਂ ਗਿਣਤੀ ਦੀ ਗੱਲ ਕਰੀਏ ਤਾਂ ਬਹੁਤ ਘੱਟ ਗਿਣਤੀ ਦੇ ਵਿੱਚ, ਜੇਕਰ ਆਪਾਂ ਪੁਲਿਸ ਨੂੰ ਵੀ ਵਿੱਚ ਗਿਣ ਲਈਏ ਤਾਂ ਮੈਨੂੰ ਨਹੀਂ ਲੱਗਦਾ ਵੀ ਇੱਕ ਹਜ਼ਾਰ ਬੰਦਾ ਵੀ ਇੱਥੇ ਹੋਏਗਾ। ਹਾਲਾਂਕਿ ਚੰਡੀਗੜ੍ਹ ਪੁਲਿਸ ਤੁਸੀਂ ਗਿਣ ਲਓ, ਮੋਹਾਲੀ ਪੁਲਿਸ ਤੁਸੀਂ ਗਿਣ ਲਓ, ਪੰਜਾਬ ਪੁਲਿਸ ਗਿਣ ਲਓ, ਤਾਂ ਵੀ ਕਹੀਏ ਤੇ ਇੱਥੇ ਜਿਹੜਾ ਬੰਦਾ ਬਹੁਤ ਘੱਟ ਹੈ, ਉਸ ਹਿਸਾਬ ਨਾਲ ਕੋਈ ਜਿਹੜਾ ਜੋਸ਼ ਆਪਾਂ ਕਹੀਏ ਜਾਂ ਰੁਝਾਨ ਨਜ਼ਰ ਨਹੀਂ ਆ ਰਿਹਾ।
ਜੀ
ਇਹੀ ਗੱਲ ਅੱਜ ਅਸੀਂ ਜਦੋਂ ਇੱਥੇ ਵੱਖੋ ਵੱਖ ਜਥੇਬੰਦੀਆਂ ਨੁਮਾਇੰਦਿਆਂ ਨਾਲ ਕੀਤੀ ਤਾਂ ਉਹਨਾਂ ਨੇ ਵੀ ਕਿਹਾ, ਕਹਿੰਦੇ ਸਾਨੂੰ ਏਕਤਾ ਦਿਖਾਉਣ ਦੀ ਲੋੜ ਹੈ, ਲੋਕਾਂ ਨੂੰ ਆਪਣੇ ਕੰਮ ਧੰਦੇ ਛੱਡ ਕੇ ਇੱਥੇ ਆਉਣਾ ਪਏਗਾ, ਤਾਂ ਹੀ ਸਰਕਾਰਾਂ ਦੇ ਕੰਨਾਂ ਤੇ ਜਿਹੜਾ ਹੈਗਾ ਜੂੰ ਸਰਕੇਗੀ ਤੇ ਕੁਛ ਇਹਦਾ ਹੱਲ ਹੋ ਸਕਦਾ। ਗਿਣਤੀ ਯਕੀਨਨ ਜਿੰਨੀ ਆਸ ਕੀਤੀ ਜਾ ਰਹੀ ਸੀ, ਜਿੰਨੀ ਪਹਿਲਾਂ ਹੁੰਦੀ ਸੀ, ਉਹਦੇ ਮੁਕਾਬਲੇ ਬਹੁਤ ਘੱਟ ਹੈਗੀ ਹੈ।
ਜੀ। ਮਹਾਪੰਚਾਇਤ ਦੇ ਵਿੱਚ ਹੋਰ ਕਿਹੜੇ-ਕਿਹੜੇ ਮੁੱਦੇ ਚੁੱਕੇ ਜਾ ਰਹੇ ਨੇ? ਬੰਦੀ ਸਿੰਘਾਂ ਦਾ ਮੁੱਦਾ ਤਾਂ ਇੱਕ ਹੈ ਹੀ ਹੈ ਜੋ ਦੋ ਸਾਲਾਂ ਤੋਂ ਚੱਲ ਰਿਹਾ, ਹੋਰ ਕੋਈ ਮੁੱਦੇ ਰੱਖੇ ਗਏ ਨੇ?
ਬਿਲਕੁਲ, ਸਾਡੀ ਰਾਜਾ ਰਾਜ ਸਿੰਘ ਉਹਨਾਂ ਨਾਲ ਗੱਲਬਾਤ ਜਿਹੜੀ ਹੋਈ ਸੀ, ਉਹਨਾਂ ਨੇ ਕਿਹਾ ਸੀਗਾ ਤੇ ਬੰਦੀ ਸਿੰਘਾਂ ਦੀ ਰਿਹਾਈ ਤਾਂ ਸਾਡਾ ਮੁੱਦਾ ਹੈ ਹੀ ਹੈ, ਤੇ ਸਿੱਖਾਂ ਈਵਨ ਕਿ ਇੱਥੇ ਉਹ ਵੀ ਮੁੱਦਾ ਚੁੱਕਿਆ ਜਾਏਗਾ ਜੋ ਮੁਸਲਮਾਨ ਕੈਦੀ ਨੇ, ਜਿਵੇਂ ਭਾਈ ਅੰਮ੍ਰਿਤਪਾਲ ਵਾਂਗੂ ਹੀ ਜੰਮੂ ਕਸ਼ਮੀਰ ਦੇ ਸਾਂਸਦ ਅਬਦੁਲ ਰਾਸ਼ਿਦ ਹੈਗੇ ਨੇ, ਬਿਲਕੁਲ ਉਹਨਾਂ ਦੀ ਵੀ ਅੰਮ੍ਰਿਤਪਾਲ ਵਾਲੀ ਸਥਿਤੀ, ਉਹ ਵੀ ਜੇਲ੍ਹ 'ਚ ਰਹਿੰਦੇ ਹੋਏ ਜਿੱਤੇ ਨੇ, ਇੰਜੀਨੀਅਰ ਨੇ ਪੇਸ਼ੇ ਤੋਂ, ਤੇ ਮੁਸਲਮਾਨ ਕੈਦੀਆਂ ਨੂੰ ਰਿਹਾ ਕਰਨ ਦੀ ਮੰਗ ਵੀ ਇਸ ਮੰਚ ਤੋਂ ਉੱਠ ਰਹੀ ਹੈ, ਭਾਵੇਂ ਉਹ ਜੇਲ੍ਹ 'ਚ ਦੇਸ਼ ਦੇ ਵਿੱਚ ਕਿਤੇ ਵੀ ਬੰਦ ਨੇ।
ਜੀ।
ਨੰਬਰ ਦੋ ਤੇ ਜਿਹੜਾ ਪੰਜਾਬ ਦੇ ਵਿੱਚ ਪੰਜਾਬੀ ਹੋਰ ਧਰਮਾਂ ਦੇ ਵਿੱਚ ਜਾ ਰਹੇ ਨੇ, ਧਰਮ ਪਰਿਵਰਤਨ ਭਾਵੇਂ ਪੈਸਿਆਂ ਦੀ ਮਜਬੂਰੀ ਨੂੰ ਕਰ ਰਹੇ ਨੇ।
ਜੀ ਜੀ
ਤੇ ਰਾਜਾ ਰਾਜ ਸਿੰਘ ਜੀ ਕਹਿ ਰਹੇ ਸੀ ਕਿ ਅਸੀਂ ਇਹ ਵੀ ਮੁੱਦਾ ਇਸ ਮੰਚ ਤੇ ਲੈ ਕੇ ਆਵਾਂਗੇ ਕਿ ਪੰਜਾਬ ਦੇ ਵਿੱਚ ਪੰਜਾਬੀ ਕਿਉਂ ਧਰਮ ਪਰਿਵਰਤਨ ਕਰ ਰਹੇ ਆ। ਇਹ ਵੀ ਸਿੱਖਾਂ ਲਈ ਚਿੰਤਾ ਦੀ ਗੱਲ ਹੈ ਤੇ ਕੱਲ ਨੂੰ ਅਸੀਂ ਕਿਹਨਾਂ ਤੇ ਰਾਜ ਕਰਨਾ ਜੇ ਸਾਡੀ ਗਿਣਤੀ ਘੱਟ ਹੋਏਗੀ, ਕਿਸ ਤਰ੍ਹਾਂ ਰਾਜ ਕਰਾਂਗੇ? ਇਹ ਵੀ ਇੱਕ ਗੰਭੀਰ ਮੁੱਦਾ ਜਿਹੜਾ ਇਸ ਮੰਚ ਤੋਂ ਅੱਜ ਵਿਚਾਰਿਆ ਜਾਣਾ ਹੈ।
ਜੀ, ਬਹੁਤ ਬਹੁਤ ਸ਼ੁਕਰੀਆ ਬਲਜੀਤ ਜੀ, ਤੁਸੀਂ ਇਹ ਮੌਕੇ ਤੇ ਬਣੇ ਹੋਏ ਹੋ ਤੇ ਪਲ ਪਲ ਦੀ ਅਪਡੇਟ ਅਸੀਂ ਦਰਸ਼ਕਾਂ ਦੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਕੁੱਲ ਮਿਲਾ ਕੇ ਕੌਮੀ ਇਨਸਾਫ ਮੋਰਚਾ ਦੇ ਵਿੱਚ ਸੰਗਤ ਦੇ ਇਕੱਠ ਨੂੰ ਲੈ ਕੇ ਜ਼ਰੂਰ ਸਵਾਲ ਹੋ ਰਹੇ ਨੇ, ਜਿੱਥੇ ਦੋ ਸਾਲ ਤੋਂ ਇਹ ਮੋਰਚਾ ਲੱਗਿਆ ਹੋਇਆ ਹੈ, ਮੁੱਦੇ ਨੇ, ਚਾਹੇ ਉਹ ਗੁਰੂ ਸਾਹਿਬ ਦੀ ਬੇਅਦਬੀਆਂ ਦਾ ਹੋਵੇ ਜਾਂ ਫਿਰ ਗੋਲੀकांਡ ਦਾ ਹੋਵੇ ਜਾਂ ਤਾਂ ਫਿਰ ਬੰਦੀ ਸਿੰਘਾਂ ਦੀ ਗੱਲ ਹੋਵੇ ਤੇ ਜਾਂ ਫਿਰ ਹੋਰ ਪੰਜਾਬ ਦੇ ਨਾਲ ਜੁੜੇ ਹੋਏ ਮੁੱਦੇ ਨੇ, ਪੰਜਾਬੀਅਤ ਨਾਲ ਜੁੜੇ ਹੋਏ ਮੁੱਦੇ ਨੇ, ਧਰਮ ਪਰਿਵਰਤਨ ਨੂੰ ਲੈ ਕੇ ਜੁੜੇ ਹੋਏ ਮੁੱਦੇ ਨੇ, ਕਿਉਂ ਇਕੱਠ ਨਹੀਂ ਹੋ ਰਿਹਾ? ਇਹ ਇੱਕ ਜ਼ਰੂਰ ਵੱਡਾ ਸਵਾਲ ਹੈ ਕਿ ਆਖਰ ਲੋਕ ਆਪਣੇ ਹੀ ਮੁੱਦਿਆਂ ਨੂੰ ਲੈ ਕੇ ਕਿਉਂ ਇੰਨੇ ਸੰਜੀਦਗੀ ਨਹੀਂ ਦਿਖਾ ਰਹੇ। ਇਹੋ ਜਿਹੇ ਸਵਾਲ ਮੰਚ ਤੋਂ ਚੁੱਕੇ ਜਾ ਰਹੇ ਨੇ। ਤੇ ਕੌਮੀ ਇਨਸਾਫ ਮੋਰਚੇ ਦੇ ਵਿੱਚ ਜੇਕਰ ਸਾਨੂੰ ਜੋ ਜਾਣਕਾਰੀ ਮਿਲੀ ਹੈ ਬਲਜੀਤ ਸਿੰਘ ਜੀ ਉਹਨਾਂ ਵੱਲੋਂ ਕਿ ਗਿਣਤੀ ਕੀਤੀ ਜਾਵੇ ਤਾਂ ਹਜ਼ਾਰ ਬੰਦਾ ਵੀ ਪੂਰਾ ਨਹੀਂ ਉੱਥੇ ਇਕੱਠਾ ਹੋ ਰਿਹਾ ਤੇ ਉਹਨਾਂ ਹਜ਼ਾਰ ਦੇ ਵਿੱਚ ਪੁਲਿਸ ਦੀ ਗਿਣਤੀ ਵੀ ਹੈ। ਚੰਡੀਗੜ੍ਹ ਪ੍ਰਸ਼ਾਸਨ, ਮੋਹਾਲੀ ਪੁਲਿਸ, ਪੰਜਾਬ ਪੁਲਿਸ, ਇਹਨਾਂ ਦੇ ਵੀ ਜੇਕਰ ਬੰਦੇ ਮਿਲਾ ਲਈਏ ਤਾਂ ਵੀ ਉੱਥੇ ਹਜ਼ਾਰ ਲੋਕ ਇਕੱਠੇ ਨਹੀਂ ਹੋ ਰਹੇ। ਤਾਂ ਇੱਕ ਆਪਣੇ ਆਪ ਦੇ ਵਿੱਚ ਸਵਾਲ ਹੈ ਕਿ ਆਖਰ ਪੰਜਾਬੀ ਆਪਣੇ ਮੁੱਦੇ ਹੱਲ ਕਿਵੇਂ ਕਰਵਾਉਣਾ ਚਾਹੁੰਦੇ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ On Air, ਮੈਂ ਹਾਂ ਰਵਿੰਦਰ ਸਿੰਘ ਬੱਦਨ। ਮੋਹਾਲੀ ਦੇ ਵਾਈਪੀਐਸ ਚੌਂਕ ਦੇ ਵਿੱਚ ਕੌਮੀ ਇਨਸਾਫ ਮੋਰਚਾ ਲੱਗਿਆ ਹੋਇਆ ਹੈ। ਦੋ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਹੈ, ਲਗਾਤਾਰ ਪ੍ਰਦਰਸ਼ਨ ਚੱਲ ਰਿਹਾ ਹੈ, ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕੀਤੀ ਜਾ ਰਹੀ ਹੈ। ਮੋਰਚੇ ਤੋਂ ਲੋਕ ਕਈ ਵਾਰ ਚੰਡੀਗੜ੍ਹ ਦੇ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰਦੇ ਨੇ, ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਡਾਂਗਾ ਨਾਲ ਜਾਂ ਪਾਣੀ ਦੀਆਂ ਬੁਛਾੜਾਂ ਨਾਲ ਮਾਰ ਕੇ ਰੋਕਿਆ ਜਾਂਦਾ ਹੈ, ਵਾਪਸ ਖਦੇੜਿਆ ਜਾਂਦਾ ਹੈ। ਤੇ ਇਸੇ ਤੇ ਚੱਲਦਿਆਂ ਹੋਇਆਂ ਹੁਣ ਪੰਜਾਬ ਦੇ ਵਿੱਚ ਇੱਕ ਮਹਾ ਪੰਚਾਇਤ ਹੋਣ ਜਾ ਰਹੀ ਹੈ। ਅੱਜ ਮੋਹਾਲੀ ਦੇ ਵਾਈਪੀਐਸ ਚੌਂਕ ਦੇ ਵਿੱਚ ਇੱਕ ਮਹਾ ਪੰਚਾਇਤ ਹੈ ਕੌਮੀ ਇਨਸਾਫ ਮੋਰਚੇ ਵਾਲੀ ਥਾਂ ਤੇ, ਜਿੱਥੇ ਵੱਖ-ਵੱਖ ਜਥੇਬੰਦੀਆਂ ਇਕੱਠੀਆਂ ਹੋ ਰਹੀਆਂ ਨੇ। ਮਹਾਪੰਚਾਇਤ ਦੇ ਵਿੱਚ ਹਰ ਤਮਾਮ ਮੁੱਦੇ ਚੁੱਕੇ ਜਾਣਗੇ, ਚਾਹੇ ਤਾਂ ਗੱਲ ਬੰਦੀ ਸਿੰਘਾਂ ਦੀ ਹੋਵੇ ਜਾਂ ਫਿਰ ਟਾਵਰ ਤੇ ਚੜ੍ਹੇ ਹੋਏ ਸਿੰਘ ਦੀ ਹੋਵੇ ਜਾਂ ਫਿਰ ਜਗਜੀਤ ਸਿੰਘ ਡੱਲੇਵਾਲ।